ਦੋਸਤੋ, ਤੁਸੀਂ ਕਦੇ ਵੀ ਜਦੋਂ ਪਹਿਲੇ ਪਾਤਸ਼ਾਹ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਵੱਡੇ ਸੁਪੁੱਤਰ ਬਾਬਾ ਸ਼੍ਰੀ ਚੰਦ ਜੀ ਦੀ ਕੋਈ ਤਸਵੀਰ ਦੇਖਦੇ ਹੋ ਤਾਂ ਤੁਸੀਂ ਇੱਕ ਗੱਲ ਨੋਟ ਕੀਤੀ ਹੋਵੇਗੀ ਕਿ ਬਾਬਾ ਸ਼੍ਰੀ ਚੰਦ ਜੀ ਦੀ ਤਸਵੀਰ ਵਿੱਚ ਉਹਨਾਂ ਦੀ ਇੱਕ ਬਾਂਹ ਬਹੁਤ ਵੱਡੀ, ਬਹੁਤ ਲੰਮੀ ਉਤਾਂਹ ਆਕਾਸ਼ ਵੱਲ ਨੂੰ ਕੀਤੀ ਹੋਈ ਦਿਖਾਈ ਜਾਂਦੀ ਹੈ। ਇਹ ਅਜਿਹਾ ਕਿਉਂ ਹੈ? ਇਸ ਬਾਰੇ ਵੱਖੋ-ਵੱਖ ਲੋਕਾਂ ਦੀਆਂ ਵੱਖੋ-ਵੱਖ ਰਾਏ ਮਸ਼ਵਰੇ ਹਨ। ਕੋਈ ਕਹਿੰਦਾ ਹੈ ਕਿ ਬਾਬਾ ਸ਼੍ਰੀ ਚੰਦ ਜੀ ਨੇ ਆਪਣੀ ਬਾਂਹ ਆਕਾਸ਼ ਦੇ ਨਾਲ ਲਾ ਦਿੱਤੀ ਸੀ। ਕੋਈ ਕਹਿੰਦਾ ਹੈ ਕਿ ਬਾਬਾ ਸ਼੍ਰੀ ਚੰਦ ਜੀ ਨੇ ਆਪਣੀ ਬਾਂਹ ਵੀਹ ਮੀਲ ਲੰਬੀ ਦੂਰ ਕਰ ਲਈ ਸੀ। ਪਰ ਕਿਉਂ ਅਜਿਹਾ ਉਹਨਾਂ ਨੂੰ ਕਿਉਂ ਕਰਨਾ ਪਿਆ? ਕੀ ਬਾਬਾ ਸ਼੍ਰੀ ਚੰਦ ਜੀ ਨੇ ਕੋਈ ਕਰਾਮਾਤ ਦਿਖਾਈ ਸੀ? ਕੀ ਇਹ ਬਾਬਾ ਸ਼੍ਰੀ ਚੰਦ ਜੀ ਦੀ ਇਹ ਲੰਬੀ ਬਾਂਹ ਵਾਲੀ ਤਸਵੀਰ ਦੀ ਅਸਲ ਕਹਾਣੀ? ਸਾਰਾ ਸੱਚ ਅੱਜ ਦੀ ਇਸ ਵੀਡੀਓ ਵਿੱਚ ਜਾਣਦੇ ਹਾਂ, ਪਰ ਉਸ ਤੋਂ ਪਹਿਲਾਂ ਬੇਨਤੀ ਹੈ ਕਿ ਵੀਡੀਓ ਨੂੰ ਅਖੀਰ ਤੱਕ ਜ਼ਰੂਰ ਸੁਣਿਓ ਅਤੇ ਅੱਗੇ ਸ਼ੇਅਰ ਜ਼ਰੂਰ ਕਰ ਦਿਓ, ਕਿਉਂਕਿ ਨੜਿਨਵੇਂ ਪਰਸੈਂਟ ਸਿੱਖਾਂ ਨੂੰ ਇਸ ਤਸਵੀਰ ਦੀ ਅਸਲ ਕਹਾਣੀ ਬਾਰੇ ਪਤਾ ਨਹੀਂ ਹੋਵੇਗਾ। ਸੋ ਆਓ ਹੁਣ ਅੱਜ ਦਾ ਐਪੀਸੋਡ ਅੱਗੇ ਸ਼ੁਰੂ ਕਰਦੇ ਹਾਂ। ਦੋਸਤੋ, ਬਾਬਾ ਸ਼੍ਰੀ ਚੰਦ ਜੀ ਦੇ ਜਨਮ ਸਾਖੀ ਅਨੁਸਾਰ ਅੱਜ ਦਾ ਜੋ ਟਾਹਲੀ ਸਾਹਿਬ ਗੁਰਦੁਆਰੇ ਦਾ ਸਥਾਨ ਹੈ, ਇੱਥੇ ਉਹਨਾਂ ਸਮਿਆਂ ਵਿੱਚ ਇੱਕ ਬੜਾ ਸੰਘਣਾ ਜੰਗਲ ਹੁੰਦਾ ਸੀ, ਜਿੱਥੇ ਬਹੁਤ ਸਾਰੇ ਰੁੱਖ ਜਿਵੇਂ ਟਾਹਲੀਆਂ, ਕਿੱਕਰਾਂ, ਕਰੀਰ ਆਦਿ ਉੱਗੇ ਹੋਏ ਸਨ। ਇਸ ਸੰਘਣੇ ਜੰਗਲ ਵਿੱਚ ਬਹੁਤ ਸਾਰੇ ਜੰਗਲੀ ਜਾਨਵਰ ਜਿਵੇਂ ਜੰਗਲੀ ਸੂਰ, ਬਘਿਆੜ ਆਦਿ ਵੀ ਰਹਿੰਦੇ ਸਨ। ਆਸ-ਪਾਸ ਦੇ ਇਲਾਕੇ ਦੇ ਲੋਕ ਇਸ ਜਗ੍ਹਾ ਜਾਣ ਤੋਂ ਡਰਦੇ ਸਨ। ਕੋਈ ਰਾਤ ਦੀ ਤਾਂ ਗੱਲ ਛੱਡੋ, ਕੋਈ ਦਿਨੇ ਵੀ ਇਸ ਇਲਾਕੇ ਵਿੱਚੋਂ ਡਰਦਾ ਨਹੀਂ ਸੀ ਲੰਘਦਾ ਕਿ ਕਿਤੇ ਕੋਈ ਜੰਗਲੀ ਜਾਨਵਰ ਹਮਲਾ ਨਾ ਕਰ ਦੇਵੇ। ਇਹਨਾਂ ਜੰਗਲੀ ਜਾਨਵਰਾਂ ਵੱਲੋਂ ਆਸ-ਪਾਸ ਦੇ ਕਿਸਾਨਾਂ ਦੀਆਂ ਫਸਲਾਂ ਵੀ ਖਰਾਬ ਕਰ ਦਿੱਤੀਆਂ ਜਾਂਦੀਆਂ ਸਨ। ਉਹਨਾਂ ਦੇ ਪਾਲਤੂ ਜਾਨਵਰਾਂ ਨੂੰ ਮਾਰ ਦਿੱਤਾ ਜਾਂਦਾ ਸੀ। ਸਾਰਾ ਇਲਾਕਾ ਹੀ ਸਹਿਮਿਆ ਹੋਇਆ ਸੀ। ਤਾਂ ਉਸ ਵਕਤ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਛੋਟੇ ਸੁਪੁੱਤਰ ਬਾਬਾ ਲਖਮੀ ਦਾਸ ਜੀ ਨੂੰ ਜਦੋਂ ਇਸ ਗੱਲ ਦਾ ਪਤਾ ਲੱਗਾ ਤਾਂ ਉਹ ਇਸ ਜਗ੍ਹਾ ਆਏ। ਉਹਨਾਂ ਨੇ ਇੱਥੇ ਆ ਕੇ ਆਦਮਖੋਰ ਜੰਗਲੀ ਜਾਨਵਰਾਂ ਦਾ ਸ਼ਿਕਾਰ ਖੇਡਣਾ ਸ਼ੁਰੂ ਕੀਤਾ। ਪਰ ਸ਼ਿਕਾਰ ਖੇਡਣ ਤੋਂ ਪਹਿਲਾਂ ਉਹਨਾਂ ਨੇ ਆਪਣੇ ਵੱਡੇ ਭਰਾ ਬਾਬਾ ਸ਼੍ਰੀ ਚੰਦ ਜੀ ਤੋਂ ਇਹਨਾਂ ਜਾਨਵਰਾਂ ਦਾ ਸ਼ਿਕਾਰ ਖੇਡਣ ਦੀ ਆਗਿਆ ਲਈ ਸੀ। ਤਾਂ ਬਾਬਾ ਲਖਮੀ ਦਾਸ ਜੀ ਨਾਲ ਇਸ ਜਗ੍ਹਾ ਹੋਰ ਵੀ ਉਹਨਾਂ ਦੇ ਬਹੁਤ ਸਾਰੇ ਸ਼ਿਕਾਰੀ ਸਾਥੀ ਇਸ ਜੰਗਲ ਦੇ ਆਸ-ਪਾਸ ਦੇ ਲੋਕਾਂ ਦੀ ਮਦਦ ਕਰਨ ਵਾਸਤੇ ਆਏ ਹੋਏ ਸਨ। ਬਾਬਾ ਸ਼੍ਰੀ ਚੰਦ ਜੀ ਨੇ ਆਪਣੇ ਛੋਟੇ ਭਰਾ ਬਾਬਾ ਲਖਮੀ ਦਾਸ ਜੀ ਨੂੰ ਸ਼ਿਕਾਰ ਖੇਡਣ ਦੀ ਆਗਿਆ ਤਾਂ ਦੇ ਦਿੱਤੀ ਸੀ, ਪਰ ਨਾਲ ਹੀ ਇੱਕ ਗੱਲ ਦੀ ਸ਼ਰਤ ਵੀ ਰੱਖੀ ਸੀ। ਉਹਨਾਂ ਨੇ ਕਿਹਾ ਸੀ ਕਿ ਤੁਸੀਂ ਸਿਰਫ ਉਹਨਾਂ ਜਾਨਵਰਾਂ ਦਾ ਹੀ ਸ਼ਿਕਾਰ ਖੇਡਣਾ ਹੈ ਜੋ ਆਦਮਖੋਰ ਹਨ, ਜੋ ਕਿਸਾਨਾਂ ਦਾ ਨੁਕਸਾਨ ਕਰਦੇ ਹਨ ਤੇ ਉਹਨਾਂ ਦੇ ਪਾਲਤੂ ਜਾਨਵਰਾਂ ਨੂੰ ਖਾਂਦੇ ਹਨ।
ਤੁਸੀਂ ਆਪਣੇ ਖਾਣ ਵਾਸਤੇ ਕਿਸੇ ਨੂੰ ਨਹੀਂ ਮਾਰਨਾ। ਇਸ ਤੋਂ ਬਾਅਦ ਬਾਬਾ ਲਖਮੀ ਦਾਸ ਜੀ ਕਈ ਵਾਰ ਇਸ ਜਗ੍ਹਾ ਸ਼ਿਕਾਰ ਖੇਡਣ ਆਉਂਦੇ ਰਹੇ, ਪਰ ਇੱਕ ਦਿਨ ਕੀ ਵਾਪਰਦਾ ਹੈ ਕਿ ਬਾਬਾ ਲਖਮੀ ਦਾਸ ਜੀ ਦੇ ਹੱਥੋਂ ਕੁਝ ਹਿਰਨ ਅਤੇ ਖਰਗੋਸ਼ ਵੀ ਮਾਰੇ ਜਾਂਦੇ ਹਨ, ਕਿਉਂਕਿ ਉਹਨਾਂ ਨਾਲ ਹੋਰ ਵੀ ਬਹੁਤ ਸਾਰੇ ਸਾਥੀ ਸ਼ਿਕਾਰ ਕਰਦੇ ਸਨ। ਜਦੋਂ ਉਹ ਹਿਰਨ ਤੇ ਖਰਗੋਸ਼ ਮਾਰੇ ਜਾਂਦੇ ਹਨ ਤਾਂ ਉਹ ਸ਼ਿਕਾਰੀ ਉਹਨਾਂ ਨੂੰ ਚੁੱਕ ਕੇ ਲਟਕਾ ਕੇ ਲਿਆ ਰਹੇ ਸਨ, ਜਿੱਥੇ ਰਸਤੇ ਵਿੱਚ ਉਹਨਾਂ ਨੂੰ ਅੱਗੋਂ ਬਾਬਾ ਸ਼੍ਰੀ ਚੰਦ ਜੀ ਟੱਕਰ ਪੈਂਦੇ ਹਨ। ਉਸ ਵਕਤ ਅਜੇ ਬਾਬਾ ਸ਼੍ਰੀ ਚੰਦ ਜੀ ਕਈ ਦਿਨਾਂ ਦੀ ਸਮਾਧੀ ਤੋਂ ਬਾਅਦ ਬਾਹਰ ਆਏ ਸਨ। ਜਦੋਂ ਸ਼ਿਕਾਰੀ ਸਾਥੀਆਂ ਦੇ ਨਾਲ ਬਾਬਾ ਲਖਮੀ ਦਾਸ ਜੀ ਨੇ ਆ ਕੇ ਬਾਬਾ ਸ਼੍ਰੀ ਚੰਦ ਜੀ ਨੂੰ ਨਮਸਕਾਰ ਕੀਤੀ, ਤਾਂ ਜਦੋਂ ਉਹਨਾਂ ਨੇ ਸ਼ਿਕਾਰੀਆਂ ਦੇ ਹੱਥਾਂ ਵਿੱਚ ਹਿਰਨ, ਖਰਗੋਸ਼ ਅਤੇ ਹੋਰ ਛੋਟੇ ਪੰਛੀ ਮਰੇ ਹੋਏ ਦੇਖੇ, ਤਾਂ ਇਹ ਮਾਹੌਲ ਵੇਖ ਕੇ ਬਾਬਾ ਸ਼੍ਰੀ ਚੰਦ ਜੀ ਵੈਰਾਗਮਈ ਹੋ ਗਏ ਅਤੇ ਉਹਨਾਂ ਨੇ ਦਰਦ ਭਰੇ ਤਰੀਕੇ ਦੇ ਨਾਲ ਕਿਹਾ ਕਿ ਬਾਬਾ ਲਖਮੀ ਦਾਸ ਜੀ, ਤੁਸੀਂ ਇਹਨਾਂ ਨੂੰ ਕਿਉਂ ਮਾਰਿਆ? ਅਸੀਂ ਤੁਹਾਨੂੰ ਇਹਨਾਂ ਜਾਨਵਰਾਂ ਦਾ ਸ਼ਿਕਾਰ ਕਰਨ ਦੀ ਆਗਿਆ ਨਹੀਂ ਸੀ ਦਿੱਤੀ। ਇਸ ਦਾ ਹਿਸਾਬ ਤੁਹਾਨੂੰ ਗੁਰੂ ਪਿਤਾ ਅੱਗੇ ਦੇਣਾ ਪਵੇਗਾ ਅਤੇ ਇਹਨਾਂ ਜਾਨਵਰਾਂ ਦੇ ਪਾਪ ਦੀ ਸਜ਼ਾ ਵੀ ਤੁਹਾਨੂੰ ਭੁਗਤਣੀ ਪਵੇਗੀ। ਇਹ ਸੁਣ ਕੇ ਬਾਬਾ ਲਖਮੀ ਦਾਸ ਜੀ ਬਹੁਤ ਵੱਡੇ ਸੋਗ ਵਿੱਚ ਡੁੱਬ ਗਏ ਕਿ ਉਹਨਾਂ ਦੇ ਹੱਥੋਂ ਬਹੁਤ ਵੱਡਾ ਗਲਤ ਕਰਮ ਹੋ ਗਿਆ ਹੈ। ਉਹ ਚੁੱਪਚਾਪ ਉੱਥੋਂ ਉੱਠ ਕੇ ਚਲੇ ਗਏ। ਬਾਬਾ ਲਖਮੀ ਦਾਸ ਜੀ ਉਸ ਵਕਤ ਵਿਆਹੇ ਹੋਏ ਸਨ। ਘਰ ਜਾ ਕੇ ਉਹਨਾਂ ਨੇ ਆਪਣੀ ਇਹ ਸਾਰੀ ਵਿਥਿਆ ਆਪਣੀ ਧਰਮ ਪਤਨੀ ਦੇ ਨਾਲ ਸਾਂਝੀ ਕੀਤੀ ਕਿ ਸਾਡੇ ਤੋਂ ਸਾਡੇ ਵੱਡੇ ਭਰਾ ਦੀ ਆਗਿਆ ਦਾ ਪਾਲਨ ਨਹੀਂ ਹੋ ਸਕਿਆ, ਹੁਣ ਸਾਨੂੰ ਇਸ ਦਾ ਲੇਖਾ ਦੇਣਾ ਪਵੇਗਾ। ਬਾਬਾ ਲਖਮੀ ਦਾਸ ਜੀ ਇੰਨੇ ਵੈਰਾਗਮਈ ਹੋ ਗਏ ਕਿ ਉਹਨਾਂ ਨੇ ਆਪਣੇ ਪੁੱਤਰ ਧਰਮਚੰਦ ਅਤੇ ਆਪਣੀ ਪਤਨੀ ਧਨਵੰਤੀ ਜੀ ਨੂੰ ਇੱਕ ਘੋੜੇ ਤੇ ਬਿਠਾਇਆ ਤੇ ਆ ਕੇ ਬਾਬਾ ਸ਼੍ਰੀ ਚੰਦ ਜੀ ਦੇ ਸਾਹਮਣੇ ਆ ਕੇ ਸਿਰ ਝੁਕਾ ਕੇ ਕਿਹਾ ਕਿ ਵੱਡੇ ਭਰਾ ਜੀ, ਅਸੀਂ ਤੁਹਾਡੀ ਆਗਿਆ ਦਾ ਪਾਲਨ ਨਹੀਂ ਕੀਤਾ ਤੇ ਅਸੀਂ ਬੇਕਸੂਰ ਜਾਨਵਰਾਂ ਦਾ ਸ਼ਿਕਾਰ ਕੀਤਾ ਹੈ। ਹੁਣ ਤੁਹਾਡੇ ਕਹੇ ਮੁਤਾਬਕ ਅਸੀਂ ਆਪਣੀ ਇਸ ਗਲਤੀ ਦਾ ਹਿਸਾਬ ਦੇਣ ਜਾ ਰਹੇ ਹਾਂ। ਜਿਸ ਤੋਂ ਬਾਅਦ ਉਹਨਾਂ ਨੇ ਘੋੜੇ ਨੂੰ ਅੱਡੀ ਲਾਈ ਤਾਂ ਘੋੜਾ ਸਿੱਧਾ ਆਕਾਸ਼ ਵੱਲ ਨੂੰ ਤਾਂਹ ਨੂੰ ਉੱਡ ਤੁਰਿਆ ਕਿ ਹੁਣ ਉਹ ਸੱਚਖੰਡ ਜਾ ਕੇ ਹੁਣੇ ਹੀ ਲੇਖਾ ਦੇਣਗੇ। ਇਹ ਵੇਖ ਕੇ ਬਾਬਾ ਸ਼੍ਰੀ ਚੰਦ ਜੀ ਵੀ ਬੇਚੈਨ ਹੋ ਗਏ ਕਿ ਕਿਤੇ ਮੇਰੇ ਬਚਨਾਂ ਦਾ ਇਹਨਾਂ ਨੇ ਬੁਰਾ ਤਾਂ ਨਹੀਂ ਮਨਾ ਲਿਆ। ਮੈਂ ਤਾਂ ਸਿਰਫ ਵੱਡਾ ਭਰਾ ਹੋਣ ਤੇ ਇਹਨਾਂ ਨੂੰ ਸਮਝਾਇਆ ਸੀ। ਬਾਬਾ ਲਖਮੀ ਦਾਸ ਜੀ ਬਚਪਨ ਤੋਂ ਹੀ ਬੜੇ ਅਣਖੀ ਸੁਭਾਅ ਵਾਲੇ ਸਨ। ਇਹ ਗੱਲ ਬਾਬਾ ਸ਼੍ਰੀ ਚੰਦ ਜੀ ਨੂੰ ਵੀ ਪਤਾ ਸੀ ਕਿ ਇਹਨਾਂ ਨੇ ਹੁਣ ਵਾਪਸ ਨਹੀਂ ਮੁੜਨਾ, ਭਾਵੇਂ ਅਸੀਂ ਜਿੰਨਾ ਮਰਜ਼ੀ ਇਹਨਾਂ ਨੂੰ ਵਾਪਸ ਬੁਲਾਈਏ। ਇਸ ਤੋਂ ਬਾਅਦ ਇਤਿਹਾਸ ਵਿੱਚ ਲਿਖਿਆ ਮਿਲਦਾ ਹੈ ਕਿ ਜਿਸ ਨੂੰ ਆਪਾਂ ਕਰਾਮਾਤ ਵੀ ਕਹਿ ਸਕਦੇ ਹਾਂ ਕਿ ਬਾਬਾ ਸ਼੍ਰੀ ਚੰਦ ਜੀ ਨੇ ਸ੍ਰੀ ਗੁਰੂ ਨਾਨਕ ਪਾਤਸ਼ਾਹ ਜੀ ਨੂੰ ਯਾਦ ਕਰਦੇ ਹੋਏ ਮੁਖੋਂ ਇੱਕ ਓੰਕਾਰ ਦਾ ਜਾਪ ਕਰਦੇ ਹੋਏ ਆਪਣੀ ਸੱਜੀ ਬਾਂਹ ਆਕਾਸ਼ ਵੱਲ ਨੂੰ ਉਤਾਂਹ ਕੀਤੀ ਅਤੇ ਉਤਾਂਹ ਘੋੜੇ ਤੇ ਉੱਡੇ ਸੱਚਖੰਡ ਵੱਲ ਨੂੰ ਜਾ ਰਹੇ ਬਾਬਾ ਲਖਮੀ ਦਾਸ ਜੀ ਦੇ ਸੁਪੁੱਤਰ ਅਤੇ ਆਪਣੇ ਭਤੀਜੇ ਧਰਮਚੰਦ ਜੀ ਨੂੰ ਹੇਠਾਂ ਖਿੱਚ ਕੇ ਲੈ ਆਂਦਾ। ਇਤਿਹਾਸ ਵਿੱਚ ਲਿਖਿਆ ਮਿਲਦਾ ਹੈ ਕਿ ਉਸ ਵਕਤ ਬਾਬਾ ਲਖਮੀ ਦਾਸ ਜੀ ਆਪਣੇ ਪਰਿਵਾਰ ਸਮੇਤ ਵੀਹ ਮੀਲ ਦੂਰ ਆਕਾਸ਼ ਵੱਲ ਜਾ ਚੁੱਕੇ ਸਨ ਅਤੇ ਬਾਬਾ ਸ਼੍ਰੀ ਚੰਦ ਜੀ ਨੇ ਆਪਣੀ ਬਾਂਹ ਵੀਹ ਮੀਲ ਲੰਮੀ ਦੂਰ ਕਰਕੇ ਆਪਣੇ ਭਤੀਜੇ ਨੂੰ ਹੇਠਾਂ ਲਿਆਂਦਾ ਸੀ। ਬਾਬਾ ਸ਼੍ਰੀ ਚੰਦ ਜੀ ਦਾ ਆਪਣੇ ਭਤੀਜੇ ਨੂੰ ਵਾਪਸ ਲਿਆਉਣ ਦਾ ਕਾਰਨ ਇਹ ਦੱਸਿਆ ਜਾਂਦਾ ਹੈ ਕਿ ਬੇਦੀ ਕੁੱਲ ਦੀ ਅੱਗੇ ਅੰਸ਼ ਬੰਸ ਚੱਲਦੀ ਰਹੇ, ਕਿਉਂਕਿ ਬਾਬਾ ਸ਼੍ਰੀ ਚੰਦ ਜੀ ਨੇ ਆਪ ਖੁਦ ਵਿਆਹ ਨਹੀਂ ਸੀ ਕਰਵਾਇਆ ਤੇ ਬਾਬਾ ਸ਼੍ਰੀ ਚੰਦ ਜੀ ਚਾਹੁੰਦੇ ਸਨ ਕਿ ਸ੍ਰੀ ਗੁਰੂ ਨਾਨਕ ਪਾਤਸ਼ਾਹ ਦੀ ਅੰਸ਼ ਬੰਸ ਅੱਗੇ ਚੱਲੇ। ਇਸ ਕਰਕੇ ਉਹਨਾਂ ਨੇ ਆਪਣੇ ਭਤੀਜੇ ਨੂੰ ਹੇਠਾਂ ਆਪਣੇ ਕੋਲ ਲਿਆਂਦਾ ਸੀ। ਜਦੋਂ ਸਿੱਖ ਸੰਗਤ ਨੂੰ ਇਹ ਗੱਲ ਪਤਾ ਲੱਗੀ ਕਿ ਬਾਬਾ ਲਖਮੀ ਦਾਸ ਜੀ ਕਰਾਮਾਤ ਦਿਖਾ ਕੇ ਪਰਲੋਕ ਗਮਨ ਕਰ ਗਏ ਹਨ, ਤਾਂ ਸੰਗਤਾਂ ਵੀ ਬਹੁਤ ਹੈਰਾਨ ਸਨ। ਇਸ ਤੋਂ ਬਾਅਦ ਬਾਬਾ ਸ਼੍ਰੀ ਚੰਦ ਜੀ ਨੇ ਹੀ ਆਪਣੇ ਭਤੀਜੇ ਬਾਬਾ ਲਖਮੀ ਦਾਸ ਜੀ ਦੇ ਸੁਪੁੱਤਰ ਧਰਮਚੰਦ ਨੂੰ ਪਾਲਿਆ ਸੀ। ਇਹ ਹੈ ਬਾਬਾ ਸ਼੍ਰੀ ਚੰਦ ਜੀ ਦੀ ਆਕਾਸ਼ ਵੱਲ ਨੂੰ ਲੰਮੀ ਕੀਤੀ ਬਾਂਹ ਦੀ ਅਸਲ ਸਾਖੀ, ਜਿੱਥੇ ਉਹ ਇੱਕ ਲੰਮੀ ਬਾਂਹ ਕਰਕੇ ਇੱਕ ਬੱਚੇ ਨੂੰ ਹੇਠਾਂ ਖਿੱਚ ਰਹੇ ਹਨ। ਬਾਬਾ ਸ਼੍ਰੀ ਚੰਦ ਜੀ ਤੋਂ ਹੀ ਉਦਾਸੀਨ ਮੱਤ ਸ਼ੁਰੂ ਹੋਈ ਸੀ। ਇਹ ਸਾਖੀ ਬਾਬਾ ਸ਼੍ਰੀ ਚੰਦ ਜੀ ਦੀ ਜਨਮ ਸਾਖੀ ਵਿੱਚੋਂ ਲਈ ਗਈ ਹੈ। ਸੋ ਦੋਸਤੋ, ਇਹ ਸੀ ਅੱਜ ਦਾ ਇਤਿਹਾਸ। ਵੀਡੀਓ ਅਖੀਰ ਤੱਕ ਦੇਖਣ ਲਈ ਤੁਹਾਡਾ ਸਭ ਦਾ ਧੰਨਵਾਦ। ਇਸ ਵੀਡੀਓ ਸੰਬੰਧੀ ਆਪਣੇ ਵਿਚਾਰ ਕਮੈਂਟਾਂ ਵਿੱਚ ਜ਼ਰੂਰ ਸਾਂਝੇ ਕਰਿਓ ਅਤੇ ਇਸੇ ਤਰ੍ਹਾਂ ਦੀਆਂ ਹੋਰ ਵੀਡੀਓ ਦੇਖਣ ਲਈ ਕਿਰਪਾ ਕਰਕੇ Brief Punjab ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।